ਉਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ 'ਚ ਪ੍ਰਦਰਸ਼ਨ ਕਰ ਰਹੇ BJP ਮਹਿਲਾ ਮੋਰਚਾ ਦੇ ਵਰਕਰਾਂ ਨੂੰ ਖੰਡਾਉਣ ਲਈ ਪਾਣੀ ਦੀਆਂ ਬੁਛਾਰਾਂ ਦਾ ਇਸਤੇਮਾਲ ਕੀਤਾ ਗਿਆ। ਬੀਜੇਪੀ ਕਾਰਕੁਨ ਯੂਪੀ ਦੇ ਬਦਾਊਂ 'ਚ ਹੋਏ ਬਲਾਤਕਾਰ ਤੇ ਕਤਲਕਾਂਡ ਖਿਲਾਫ ਪ੍ਰਦਰਸ਼ਨ ਕਰ ਰਹੇ ਸਨ। ਜਦੋਂ ਵਿਖਾਵਾਕਾਰੀ ਮੁੱਖ ਮੰਤਰੀ ਅਖਿਲੇਸ਼ ਯਾਦਵ ਦੇ ਦਫ਼ਤਰ ਦੇ ਬਾਹਰ ਪੁੱਜੇ ਤਾਂ ਪੁਲਿਸ ਨੇ ਉਹਨਾਂ ਨੂੰ ਰੋਕਣ ਲਈ ਪਾਣੀ ਦੀਆਂ ਬੁਛਾਰਾਂ ਦਾ ਸਹਾਰਾ ਲਿਆ। ਉਸੇ ਥਾਣਾ ਖੇਤਰ ਵਿੱਚ ਮੰਗਲਵਾਰ ਦੀ ਰਾਤ ਨੂੰ ਚੌਦਾਂ ਤੇ ਪੰਦਰਾਂ ਸਾਲ ਦੀਆਂ ਦੋ ਭੈਣਾਂ ਦੀਆਂ ਲਾਸ਼ਾਂ ਮਿਲੀਆਂ ਸਨ, ਜਿਨ੍ਹਾਂ ਨੂੰ ਕਿ ਦਰਖਤ ਤੇ ਲਟਕਾਇਆ ਗਿਆ ਸੀ। ਪੋਸਟਮਾਰਟਮ ਰਿਪੋਰਟ ਵਿੱਚ ਉਹਨਾਂ ਨਾਲ ਸਮੂਹਿਕ ਬਲਾਤਕਾਰ ਦੇ ਬਾਅਦ ਫਾਂਸੀ ਚੜ੍ਹਾ ਕੇ ਹੱਤਿਆ ਕਰਨ ਦੀ ਪੁਸ਼ਟੀ ਹੋਈ ਸੀ। ਇਸ ਮਾਮਲੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੇਸ਼ ਦੇ ਉਨੱਤਵੇਂ ਸੂਬੇ ਹੋਣ ਦਾ ਮਾਣ ਤੇਲੰਗਾਨਾ ਨੂੰ ਮਿਲ ਗਿਆ। ਤੇਲੰਗਾਨਾ ਰਾਸ਼ਟਰ ਸਮਿਤੀ ਦੇ ਪ੍ਰਧਾਨ ਚੰਦਰ ਸ਼ੇਖਰ ਰਾਵ ਨੇ ਅੱਜ ਤੇਲੰਗਾਨਾ ਦੇ ਪਹਿਲੇ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਲਈ। ਈ ਐਸ ਐਲ ਨਰਸਿਮਹਾ ਨੇ ਗਿਆਰਾਂ ਮੰਤਰੀਆਂ ਸਮੇਤ ਉਹਨਾਂ ਨੂੰ ਅਹੁਦੇ ਦੀ ਸਹੁੰ ਚੁਕਾਈ। ਕੇ ਸੀ ਆਰ ਚਾਹੁੰਦੇ ਨੇ ਕਿ ਪਹਿਲਾ ਕੈਬਨਿਟ ਛੋਟਾ ਹੋਵੇ। ਸੂਤਰਾਂ ਦੇ ਮੁਤਾਬਕ ਤੇਲੰਗਾਨਾ ਵਿੱਚ ਦੋ ਡਿਪਟੀ ਸੀਐਮ ਹੋ ਸਕਦੇ ਨੇ। ਮੁਹੰਮਦ ਅਲੀ ਅਤੇ ਟੀ ਰਾਜੇ ਡਿਪਟੀ ਸੀਐਮ ਹੋਣਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਤੇਲੰਗਾਨਾ ਗਠਨ ਦੀ ਸਰਾਹਨਾ ਕੀਤੀ ਅਤੇ ਰਾਜ ਨੂੰ ਪ੍ਰਗਤੀ ਦੀਆਂ ਨਵੀਆਂ ਉਚਾਈਆਂ ਤੱਕ ਪਹੁੰਚਾਉਣ ਲਈ ਕੇਂਦਰ ਦੀ ਪੂਰੀ ਸਹਾਇਤਾ ਮੁਹੱਈਆ ਕਰਾਉਣ ਦਾ ਵਾਅਦਾ ਕੀਤਾ। ਉਹਨਾਂ ਨੇ ਉਨੱਤਵੇਂ ਰਾਜ ਦੇ ਪਹਿਲੇ ਮੁੱਖ ਮੰਤਰੀ ਬਣਨ ਤੇ ਚੰਦਰ ਸ਼ੇਖਰ ਰਾਵ ਨੂੰ ਵਧਾਈ ਦਿੱਤੀ ਅਤੇ ਉੱਥੋਂ ਦੇ ਲੋਕਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਮੋਦੀ ਨੇ ਟਵੀਟ ਕਰਕੇ ਕਿਹਾ ਕਿ ਭਾਰਤ ਨੂੰ ਇੱਕ ਨਵਾਂ ਰਾਜ ਮਿਲਿਆ ਹੈ। ਅਸੀਂ ਆਪਣੇ ਉਨੱਤੀਵੇਂ ਰਾਜ ਦੇ ਤੌਰ ਤੇ ਤੇਲੰਗਾਨਾ ਦਾ ਸਵਾਗਤ ਕਰਦੇ ਹਾਂ। ਆਗਾਮੀ ਸਾਲਾਂ ਵਿੱਚ ਸਾਡੀ ਵਿਕਾਸ ਯਾਤਰਾ ਨੂੰ ਤੇਲੰਗਾਨਾ ਮਜ਼ਬੂਤੀ ਦੇਵੇਗਾ। ਅੱਧੀ ਰਾਤ ਹੁੰਦੇ ਹੀ ਅਲੱਗ ਰਾਜ ਦੇ ਰੂਪ ਵਿੱਚ ਤੇਲੰਗਾਨਾ ਦੇ ਹੋਂਦ 'ਚ ਆਉਣ ਦੇ ਬਾਅਦ ਹੈਦਰਾਬਾਦ ਅਤੇ ਰਾਜ ਦੇ ਹੋਰਨਾਂ ਹਿੱਸਿਆਂ ਵਿੱਚ ਲੋਕਾਂ ਨੇ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ। ਟੀ ਆਰ ਐਸ, ਕਾਂਗਰਸ ਅਤੇ ਹੋਰ ਰਾਜਨੀਤਿਕ ਦਲਾਂ ਦੇ ਨਾਲ ਤੇਲੰਗਾਨਾ ਸਮਰਥਕਾਂ ਨੇ ਸੰਗਠਨਾਂ ਨੇ ਆਪ ਅਲੱਗ-ਅਲੱਗ ਰਾਜ ਦੇ ਗਠਨ ਦੀਆਂ ਖੁਸ਼ੀਆਂ ਮਨਾਉਣ ਦੇ ਲਈ ਕਈ ਕਾਰਜਕ੍ਰਮਾਂ ਦੀ ਯੋਜਨਾ ਬਣਾਈ ਹੈ। ਸਮਰਥਕਾਂ ਨੇ ਵਿਜੇ ਜਲੂਸ ਵੀ ਕੱਢੇ ਅਤੇ ਮਿਠਾਈ ਵੀ ਵੰਡੀ।
मैं तेलंगाना और आंध्र प्रदेश के सभी लोगों को आज अपनी शुभकामनाएं देता हूं और मुझे विश्वास और उम्मीद है कि दोनों राज्य प्रगति करेंगे। जहां तक कांग्रेस पार्टी का सवाल है, कांग्रेस पार्टी ने अपना वादा पूरा किया, हालांकि हमको राजनीतिक तौर पर नुकसान हुआ है, लेकिन हम लोग चाहते हैं कि दोनों राज्य परस्पर मिलकर सारे समस्याओं का निदान करें और दोनों राज्य तरक्की करें।